ਸਰ, ਮਾਤਾ ਚਿੰਤਪੁਰਨੀ ਦੇ ਸਾਵਣ ਦੇ ਨਵਰਾਤੇ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਹੇ ਆ ਤੇ ਟ੍ਰੈਫਿਕ ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਗਏ ਆ ਜੀ?
ਜੈ ਮਾਤਾ ਦੀ ਜੀ। ਜਿਹੜੇ ਮਾਤਾ ਜੀ ਦੇ ਨਵਰਾਤੇ ਕੱਲ੍ਹ ਤੋਂ ਸ਼ੁਰੂ ਹੈ, ਇਹਦੇ ਵਾਸਤੇ ਅੱਜ ਮਾਨਯੋਗ ਸਾਡੇ ਐਮਐਲਏ ਸਾਹਿਬ ਜਿੰਪਾ ਸਾਹਿਬ, ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਸਐਸਪੀ hoshiarpur ਜੀ ਨੇ ਹਰ ਵਰਗ ਦਾ ਜਿਹੜਾ ਮਤਲਬ ਹਰ ਮਹਿਕਮੇ ਦੇ ਵਿਅਕਤੀ ਨੂੰ ਬੁਲਾ ਕੇ ਸਵੇਰੇ ਮੀਟਿੰਗ ਕੀਤੀ ਸੀ। ਉਹਦੇ ਵਿੱਚ ਹਰ ਇੱਕ ਨੂੰ ਆਪਣੀਆਂ ਆਪਣੀਆਂ ਡਿਊਟੀਆਂ ਸਮਝਾ ਕੇ ਤੇ ਮੇਲੇ ਲਈ ਪੂਰਾ ਪ੍ਰਪੇਅਰ ਜਿਹੜਾ ਕਰ ਦਿੱਤਾ ਗਿਆ ਜੀ।
ਤੇ ਇਸ ਤਰ੍ਹਾਂ ਪਿਛਲੇ ਮੇਲਿਆਂ 'ਚ ਵੀ ਦੇਖਿਆ ਗਿਆ ਰਸ਼ ਬਹੁਤ ਜ਼ਿਆਦਾ ਹੁੰਦਾ ਸੀਗਾ ਜੀ।
ਹਾਂਜੀ।
ਤੇ ਟ੍ਰੈਫਿਕ ਲੰਘਣਾ ਵੀ ਔਖਾ ਸੀ, ਉਹਦੇ ਬਾਰੇ ਕੀ?
ਦੇਖੋ ਜੀ, ਰਸ਼ ਤੇ ਇਸ ਵਾਰੀ ਵੀ ਬਹੁਤ ਹੋਊਗਾ ਕਿਉਂਕਿ ਜਿਹੜੀ ਸੰਗਤ ਹੈ ਦਿਨ ਬ ਦਿਨ ਉਹ ਵੱਧਦੀ ਹੈ, ਘਟਦੀ ਤੇ ਹੈ ਨਹੀਂ। ਇਹਦੇ ਵਾਸਤੇ ਅਸੀਂ ਜਿਹੜੇ ਡਿਵਰਸ਼ਨ ਪੁਆਇੰਟ ਹੈ ਉਹ ਬਣਾਏ ਆ। ਜਿਸ ਸਾਈਡ ਤੇ ਆਪਾਂ ਦੇਖਣਾ ਵੀ ਸੰਗਤ ਜ਼ਿਆਦਾ ਹੋ ਗਈ ਹੈ, ਉਧਰੋਂ ਦੂਸਰੀ ਸਾਈਡ ਤੇ ਆਪਾਂ ਡਿਵਰਸ਼ਨ ਦੇ ਦੇਣੀ ਹੈ ਤਾਂ ਜੋ ਜਾਮ ਨਾ ਲੱਗੇ, ਆਮ ਪਬਲਿਕ ਨੂੰ ਕੋਈ ਦਿੱਕਤ ਜਿਹੜੀ ਹੈ ਨਾ ਆਵੇ।
ਸਰ, ਦੇਖਣ ਵਿੱਚ ਇਹ ਵੀ ਆਇਆ ਕਿ ਸੜਕਾਂ ਦੇ ਉੱਪਰ ਕਈ ਲੰਗਰ ਦੇਣ ਲੱਗ ਪੈਂਦੇ ਹੈਗੇ ਆ।
ਹਾਂਜੀ।
ਤੇ ਉਹਦੇ ਬਾਰੇ ਕੀ ਕਹਿਣਾ ਜੀ?
ਉਹਦੇ ਵਾਸਤੇ ਅਸੀਂ ਇਹਨਾਂ ਨੂੰ ਪਹਿਲਾਂ ਬੇਨਤੀਆਂ ਕੀਤੀਆਂ ਸੀ ਕਿ ਪਲੀਜ਼ ਕੋਈ ਵੀ ਵਿਅਕਤੀ ਸੜਕ ਦੇ ਉੱਪਰ ਲੰਗਰ ਨਾ ਲਾਵੇ, ਲੰਗਰ ਸੜਕ ਨੂੰ ਛੱਡ ਕੇ ਪਿੱਛੇ ਲਾਉਣ ਤਾਂ ਜੋ ਸੰਗਤ ਜਿਹੜੀ ਹੈ ਆਰਾਮ ਨਾਲ ਖੜੇ ਹੋ ਕੇ ਲੰਗਰ ਦਾ ਜਿਹੜਾ ਆਨੰਦ ਹੈ ਮਾਣ ਸਕੇ ਔਰ ਲੰਗਰ ਦਾ ਆਨੰਦ ਵੀ ਮਾਣ ਸਕਣ ਤੇ ਕੋਈ ਟ੍ਰੈਫਿਕ ਵਿੱਚ ਵੀ ਨਿਰਵਿਘ ਕੋਈ ਵਿਘਨ ਜਿਹੜਾ ਨਾ ਪਵੇ। ਉਹ ਸਾਨੂੰ ਸਾਰੇ ਕੋਆਪਰੇਟ ਕਰ ਰਹੇ ਆ। ਬਾਕੀ ਕੱਲ੍ਹ ਤੋਂ ਮੇਲਾ ਸ਼ੁਰੂ ਆ, ਉਹਦੇ ਵਿੱਚ ਅਸੀਂ ਦੇਖਣਾ ਜੇ ਕੋਈ ਇਦਾਂ ਦੀ ਦਿੱਕਤ ਆਈ ਤੇ ਅਸੀਂ ਉਹਨਾਂ ਨੂੰ ਬੜੇ ਪਿਆਰ ਨਾਲ ਬੇਨਤੀ ਕਰਕੇ ਲੰਗਰ ਥੋੜ੍ਹਾ ਪਿੱਛੇ ਕਰਾ ਦਿਆਂਗੇ।
ਸਰ, ਜਿਹੜੇ ਮੋਟਰਸਾਈਕਲ ਹੁੱਲੜਬਾਜ਼ੀ ਵਾਲੇ ਆ, ਉਹਨਾਂ ਦੇ ਬਾਰੇ ਕੀ ਕਹਿਣਾ ਜੀ?
ਮੈਂ ਹੁੱਲੜਬਾਜ਼ੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਪਲੀਜ਼ ਬੱਚਿਓ, ਆਪਣੀਆਂ ਆਦਤਾਂ ਜਿਹੜੀਆਂ ਤੇ ਕਾਬੂ ਰੱਖੋ। ਅਗਰ ਤੁਸੀਂ ਆਪਣੀਆਂ ਆਦਤਾਂ ਤੇ ਕਾਬੂ ਨਹੀਂ ਰੱਖੋਗੇ ਤੇ ਫੇਰ ਤੁਸੀਂ ਮੇਲੇ ਦਾ ਜਿਹੜਾ ਡਿਸਪਲਿਨ ਹੈ ਉਹ ਭੰਗ ਕਰਨਾ ਹੈ, ਮਾਣ ਮਰਿਆਦਾ ਨੂੰ ਭੰਗ ਕਰਨਾ, ਉਹ ਅਸੀਂ ਕਿਸੇ ਵੀ ਕੀਮਤ ਵਿੱਚ ਨਹੀਂ ਹੋਣ ਦਿਆਂਗੇ। ਅਗਰ ਤੁਸੀਂ ਮੇਲੇ ਦੇ ਡਿਸਪਲਿਨ ਨੂੰ ਭੰਗ ਕਰੋਗੇ, ਹੁੱਲੜਬਾਜ਼ੀ ਕਰੋਗੇ ਤੇ ਤੁਹਾਡੇ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਬਿਲਕੁਲ ਕਾਨੂੰਨ ਦੇ ਜ਼ਾਬਤੇ ਵਿੱਚ ਰਹਿ ਕੇ ਕੀਤੀ ਜਾਵੇਗੀ।
ਸਰ, ਜਿਸ ਤਰ੍ਹਾਂ ਬਾਹਰਲੇ ਜ਼ਿਲ੍ਹਿਆਂ ਤੋਂ ਸ਼ਰਧਾਲੂ ਆਉਂਦੇ ਆ ਜੀ ਤੇ ਬਾਈ ਚਾਂਸ ਰਸਤਾ ਭੁੱਲ ਜਾਵੇ ਜਾਂ ਕੋਈ ਸਾਈਨ ਬੋਰਡ ਵਗੈਰਾ ਕੋਈ ਇੱਦਾਂ ਦਾ ਪ੍ਰਬੰਧ ਵੀ ਹੈਗਾ ਜੀ?
ਬਿਲਕੁਲ, ਤੁਹਾਡਾ ਸਤੀਸ਼ ਜੀ ਬਹੁਤ ਵਧੀਆ ਸਵਾਲ ਹੈ। ਇਹਦੇ ਵਾਸਤੇ ਬਾਹੁਕਮ ਮਾਨਯੋਗ ਐਸਐਸਪੀ hoshiarpur ਜੀ ਦੇ ਹੁਕਮ ਨਾਲ ਅਸੀਂ ਸਾਰੇ ਹੀ ਚੌਂਕ ਜਿਹੜੇ ਆ ਉਹਨਾਂ ਦੇ ਵਿੱਚ ਫਲੈਕਸ ਲਵਾ ਰਹੇ ਆ। ਉਹਦੇ ਉੱਪਰ ਲਿਖ ਕੇ ਲਗਾਇਆ ਜਾ ਰਿਹਾ ਕਿ ਮਾਤਾ ਚਿੰਤਪੁਰਨੀ ਜੀ ਨੂੰ ਜਾਣ ਦਾ ਰਸਤਾ। ਅਗਰ ਕਿਸੇ ਸ਼ਰਧਾਲੂ ਨੂੰ ਕੋਈ ਕਨਫਿਊਜ਼ਨ ਹੁੰਦੀ ਹੈ ਤੇ ਉਹ ਚੌਂਕ ਦੇ ਵਿੱਚ ਦੇਖ ਸਕਦਾ। ਹਰ ਚੌਂਕ ਦੇ ਵਿੱਚ ਅਸੀਂ ਜਿਹੜੇ ਫਲੈਕਸ ਆ ਉਹ ਲਾਤੇ ਆ, ਮਤਲਬ ਲਾਉਣੇ ਸ਼ੁਰੂ ਕਰਤੇ ਆ। ਅਸੀਂ ਹਰ ਹਾਲਤ ਵਿੱਚ ਅੱਜ ਸ਼ਾਮ ਭਾਵੇਂ ਸਾਨੂੰ ਰਾਤ ਦੇ 10 ਵੱਜ ਜਾਣ, 11 ਵੱਜ ਜਾਣ, ਪਰ ਅਸੀਂ ਹਰ ਹਾਲਤ ਵਿੱਚ ਲਾ ਕੇ ਜਾਵਾਂਗੇ ਤਾਂ ਜੋ ਕੱਲ੍ਹ ਤੋਂ ਜਿਹੜੀ ਮਾਤਾ ਜੀ ਦੀ ਸੰਗਤ ਬਾਹਰਲੇ ਜ਼ਿਲ੍ਹਿਆਂ ਤੋਂ ਆ ਰਹੀ ਹੈ ਉਹਨਾਂ ਨੂੰ ਕੋਈ ਦਿੱਕਤ ਜਿਹੜੀ ਹੈ ਨਾ ਆਵੇ।
ਸਰ, ਜਿਹੜੇ ਭਾਰ ਢੋਣ ਵਾਲੇ ਵਾਹਨ ਆ ਉਹ ਸਵਾਰੀਆਂ ਲੈ ਕੇ ਵੀ ਜਾਂਦੇ ਦੇਖੇ ਗਏ ਪਹਿਲੇ ਸਮੇਂ 'ਚ ਕੀ ਉਹਨਾਂ ਤੇ ਵੀ ਕੋਈ ਕਾਰਵਾਈ?
ਜੀ। ਉਹਨਾਂ ਨੂੰ ਅਸੀਂ ਪਹਿਲਾਂ ਵੀ ਇੱਕ ਜੀ ਇੱਕ ਅਵੇਅਰਨੈਸ ਪਾਈ ਸੀਗੀ, ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕੀਤੀ ਸੀ ਕਿ ਪਲੀਜ਼ ਕੋਈ ਵੀ ਦੂਸਰੇ ਜ਼ਿਲ੍ਹੇ ਵਾਲਾ ਵਿਅਕਤੀ ਜਾਂ hoshiarpur ਜ਼ਿਲ੍ਹੇ ਵਾਲਾ ਵਿਅਕਤੀ ਜਿਹੜਾ ਹੈ, ਭਾਰ ਢੋਣ ਵਾਲੀ ਗੱਡੀ ਵਿੱਚ ਬੈਠ ਕੇ ਮਾਤਾ ਜੀ ਦੇ ਦਰਬਾਰ ਦੇ ਵਿੱਚ ਨਾ ਜਾਵੇ, ਕਿਉਂਕਿ ਭਾਰ ਢੋਣ ਵਾਲੀ ਗੱਡੀ ਦੇ ਵਿੱਚ ਸਫ਼ਰ ਆਪਾਂ ਨਹੀਂ ਕਰ ਸਕਦੇ। ਉਹ ਤਕਰੀਬਨ ਸਾਰਿਆਂ ਵੱਲੋਂ ਸਾਨੂੰ ਇਹੀ ਮੈਸੇਜ ਆਇਆ ਜੀ, ਠੀਕ ਹੈ, ਅਸੀਂ ਨਹੀਂ ਕਰਦੇ, ਪਰ ਫਿਰ ਵੀ ਜੇ ਕੋਈ ਵਿਅਕਤੀ ਕਰੇਗਾ ਤੇ ਮੈਂ ਤੇ ਇਹੀ ਚਾਹੁੰਦਾ ਕੋਈ ਨਾ ਕਰੇ, ਤਾਂ ਜੋ ਅਸੀਂ ਉਹਨਾਂ ਤੇ ਐਕਸ਼ਨ ਜਿਹੜਾ ਨਾ ਲਈਏ। ਫਿਰ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਆਪਣੀਆਂ ਬੱਸਾਂ ਵਗੈਰਾ ਕਰਕੇ ਆਓ, ਜਿਹਦੇ ਵਿੱਚ ਤੁਸੀਂ ਸੀਟ ਤੇ ਬੈਠ ਕੇ ਆਰਾਮ ਨਾਲ ਆਓ ਤੇ ਆਰਾਮ ਨਾਲ ਜਾਓ, ਭਾਰ ਢੋਣ ਵਾਲੇ ਵਹੀਕਲ ਦੇ ਵਿੱਚ ਬੈਠ ਕੇ ਨਾ ਆਓ।